ਜਿੰਦਾਬਾਦ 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 ਭਾਰਤੀ ਕਿਸਾਨ ਜੂਨੀਅਰ ਕਾਤੀਆਂ ਜਿੰਦਾਬਾਦ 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 ਕਿਸਾਨਾਂ ਦਾਦੇ ਨਾਲ ਕਿਸਾਨਾਂ ਨੂੰ ਪੂਰੇ ਦਾ ਜਿੰਦਾਬਾਦ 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 ਕਾਤੀਖਾਨੂਨ ਤੇ ਤਰ੍ਹਾਂ ਦਾ ਜਿੰਦਾਬਾਦ جندباد بی اے پی کھاد کی قلت پوری کرو پوری کرو پوری کرو بی اے پی کھاد کی قلت پوری کرو پوری کرو پوری کرو جینی داراں تے پادوں کوال بند کرو بند کرو بند کرو بند کرو کسان مزدور ایکتا جندباد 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 کلاں کام بند کر دینا دیکھو کڑی لکھے اس سے بند کر دے اسی ہن بند کر دیں بھائی گے ہم تو اپنے ਨਾ ਛੱਡਾ ਲੈਣਾ ਆ ਅਸੀਂ ਦਾ ਜਾਓ ਕੋਈ ਮੈਸੇਜ ਬੰਦ ਕਰ ਅਸੀਂ ਸਾਡਾ ਨਾ ਲਾਓ ਪੂਰੀ ਕਰੋ ਨਾ ਬੇਫਯੂਲ ਬਸਤਾ ਦੇਣੀਆਂ ਬੰਦ ਕਰੋ ਬੰਦ ਕਰੋ ਬੰਦ ਕਰੋ ਜਾਇ ਜੂਰੀਏ ਦੇ ਨਾਲ ਬੇਫਯੂਲ ਬਸਤਾ ਦੇਣੀਆਂ ਬੰਦ ਕਰੋ ਬੰਦ ਕਰੋ ਬੰਦ ਕਰੋ ਬੇਫਯੂਲ ਬਸਤਾ ਦੇਣੀਆਂ ਬੰਦ ਕਰੋ ਬੰਦ ਕਰੋ ਉਹਨੂੰ ਬੰਦ ਕਰੋ ਬੰਦ ਕਰੋ ਬੰਦ ਕਰੋ ਕਿਸਾਨਾਂ ਦੀ ਲੁੱਟ ਬੰਦ ਕਰੋ ਬੰਦ ਕਰੋ ਬੰਦ ਕਰੋ ਡੀਏਪੀ ਖਾਲ ਦੀ ਜਾਦੀ ਦੀ ਜਾਦੀ ਪ੍ਰਭਾਈ ਕਰੋ ਪ੍ਰਭਾਈ ਕਰੋ ਡੀਏਪੀ ਖਾਲ ਜਾਦੀ ਹੋ ਜਾਦੀ ਪ੍ਰਭਾਈ ਕਰੋ ਮੈਂ ਅਮਰੀਕ ਸਿੰਘ ਜ਼ਿਲ੍ਹਾ ਪ੍ਰਸ਼ਾਸਨ ਜ਼ੰਦਰ ਬੀਕੇਜੂ ਕਾਦੀਆਂ ਜਥੇਬੰਦੀ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਕਾਦੀਆਂ ਜਥੇਬੰਦੀ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਸਾਨੂੰ ਹਾਈ ਕਮਾਂਡ ਵੱਲੋਂ ਹੁਕਮ ਹੋਇਆ ਉਹ ਹੋਕੋਦੀ ਪਾਲਣਾ ਸੀ ਕਰਦੇ ਹੋਏ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਜਿਨ੍ਹਾਂ ਦੇ ਵਿੱਚ ਕੇ ਜਿਹੜੀ ਡੀਏਪੀ ਖਾਦਿਆ ਅੱਜ ਉਹ ਖਾਦ ਦੀ ਜਿਹੜੀ ਲੋੜ ਆ ਅੱਜ ਆਲੂ ਲੱਗ ਰੇ ਲੱਗਣਾ ਸ਼ੁਰੂ ਹੋਣਾ ਆ ਸਬਜ਼ੀਆਂ ਲੱਗਣੀਆਂ ਸ਼ੁਰੂ ਹੋਣੀਆਂ ਆ ਉਹਦੇ ਸਬੰਧ ਜਿਹੜਾ ਡੀਏਪੀ ਖਾਦਿਆ ਨਾ ਕਿਸੇ ਸੁਸਾਇਟੀ ਕੋ ਆਪਣੇ ਸੁਸਾਇਟੀਆਂ ਵਿੱਚ ਆਇਆ ਹੱਲੇ ਨਾ ਕਿਸੇ ਆਮ ਜਿਹੜਾ ਵਪਾਰੀ ਤਬਕਾ ਉਹਨਾਂ ਦੇ ਕੋ ਆਇਆ ਉਸ ਤੋਂ ਬਾਅਦ ਮੋਰੇ ਕਣਕ ਵੀ ਬਹੁਤ ਜਲਦੀ ਆ ਰਹੀ ਆ ਉਹਦੇ ਲਈ ਵੀ ਡਾਈ ਵੀ ਬਹੁਤ ਜ਼ਰੂਰਤ ਆ ਇਸ ਕਰਕੇ ਅਸੀਂ ਸਰਕਾਰ ਨੂੰ ਔਰ ਡੀਸੀ ਸਾਹਿਬ ਨੂੰ ਇਹ ਅੱਜ ਮੰਗ ਪੱਤਰ ਦੇਣ ਆਏ ਆ ਵੀ ਜਿਹੜਾ ਡੀਏਪੀ ਖਾਦਿਆ ਇਹਨੂੰ ਜਿਆਦਾ ਤੋਂ ਜਲਦੀ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਜਿਹੜੀ ਹੈ ਦੀ ਡੀਏਪੀ ਦੀ ਪੂਰਨ ਪ੍ਰਵਹਾਈ ਕਰੋ ਤਾਂ ਕਿ ਜਿਹੜਾ ਕਿਸਾਨ ਆ ਜਿਹੜੀ ਅਗਲੀ ਫਸਲ ਆ ਉਹ ਲੈ ਡੀਏਪੀ ਮਿਲ ਸਕੇ ਦੂਜੀ ਜਿਹੜੀ ਮੇਨ ਗੱਲ ਹੈ ਜੀ ਜਿਹੜੇ ਸਾਡੇ ਕੋਆਪਰੇਟਿਵ ਸੁਸਾਇਟੀਆਂ ਦੇ ਆਧਾਰੇ ਆ ਉਹਨਾਂ ਦੇ ਵਿੱਚ ਜਿਹੜਾ ਮਾਰਕ ਫੱਟਿਆ ਜਾਂ ਹੋਰ ਅਦਾਰ ਜਿਨ੍ਹਾਂ ਤੋਂ ਖਾਦ ਆਉਂਦੀ ਆ ਉਹ ਕਿਸਾਨਾਂ ਨੂੰ ਨੈਨੋ ਯੂਰੀਆ ਹੋਰ ਜਿੰਕ ਸਲਫੇਟ ਤੇ ਨਾਲ ਜਿਹੜਾ ਵਪਾਰੀ ਤਾਕਗਾ ਸਾਰਾ ੱੱੱਕੇ ਨਾ ਕਿਸਾਨਾਂ ਨੂੰ ਥੋਪ ਰਿਆ ਆ ਡਾਇਰ ਦੇ ਯੂਰੀਆ ਦੇ ਨਾਲ ਜਿਹੜਾ ਕਿ ਕਿਸਾਨ ਨੂੰ ਨਹੀਂ ਜ਼ਰੂਰਤ ਹੁੰਦੀ ਹੁਣ ਨੈਨੋ ਯੂਰੀਆ ਉਹਦੀ 300 ਤੋਂ ਉੱਪਰ ਰੇਟ ਆ ਜਦੋਂ ਕਿ ਜਿਹੜਾ ਸਾਡਾ ਯੂਰੀਆ ਉਹਦਾ 270 ਰੁਪਏ ਰੇਟ ਆ ਉਹ ਇੱਕ ਨੈਨੋ ਯੂਰੀਆ ਦੇ ਨਾਲ ਸਾਨੂੰ ਡਬਲ ਡਬਲਪ ਦਿੰਦੇ ਆ ਉਹ ਜਿਹੜੀ ਬੇਕਾਨੂੰਨੀ ਗੱਲ ਆ ਉਹ ਅਸੀਂ ਡੀਸੀ ਸਾਹਿਬ ਨੂੰ ਕਹਿੰਨੇ ਆ ਔਰ ਐਗਰੀਕਲਚਰ ਚੀਫ ਨੂੰ ਕਹਿੰਨੇ ਆ ਵੀ ਉਹਨੂੰ ਜਲਦੀ ਜਲਦੀ ਉਹਦੇ ਨੱਥ ਪਾਈ ਜਾਵੇ ਬਾਈ ਗੁਰਜੀਤ ਕਾ ਖਾਲਸਾ ਬਾਈ ਜਲੰਧਰ ਦੇ ਵਿੱਚ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਬੀਕੇਯੂ ਕਾਦੀਆਂ ਵੱਲੋਂ ਜਿਸ ਤੋਂ ਸਾਡੇ ਪ੍ਰਧਾਨ ਹੋਣਾਂ ਨੇ ਸਰਦਾਰ ਅਮਰਜੀਤ ਸਿੰਘ ਉਹਨਾਂ ਨੇ ਦੱਸ ਹੀ ਦਿੱਤਾ ਕਿ ਜਿਹੜੀ ਡੀਏਪੀ ਦੀ ਕਿਲਤ ਆ ਰਹੀ ਆ ਪੰਜਾਬ ਦੇ ਵਿੱਚ ਹਰ ਸੀਜ਼ਨ ਦੇ ਵਿੱਚ ਜਦੋਂ ਸਾਡੀ ਕਣਕ ਲੱਗਣੀ ਹੁੰਦੀ ਆ ਜਦੋਂ ਸਾਡਾ ਝੋਨਾ ਲੱਗਣਾ ਹੁੰਦਾ ਆ ਜਾ ਫਿਰ ਸਾਡੀ ਜਿੰਨੀਆਂ ਵੀ ਫਸਲਾਂ ਦੀ ਆਕਾਸ਼ਤ ਹੁੰਦੀ ਆ ਜਿਸ ਤਰ੍ਹਾਂ ਹੁਣ ਸਬਜੀ ਦਾ ਮੌਸਮ ਆ ਰਿਹਾ ਆ ਮਟਰ ਬੀਜਣੇ ਆ ਆਲੂ ਬੀਜਣੇ ਆ ਤਾਂ ਇਸ ਟਾਈਮ ਡੀਏਪੀ ਦੀ ਕਿਲਤ ਆ ਰਹੀ ਆ ਔਰ ਡੀਏਪੀ ਦੀ ਕਿਲਤ ਦੇ ਨਾਲ ਹੀ ਜਿਹੜੀਆਂ ਸਾਡੀਆਂ ਪ੍ਰਾਈਵੇਟ ادارے ਆ ਉਹ ਸਾਨੂੰ ਬੇਫਜ਼ੂਲ ਜਿਹੜੀਆਂ ਬੇਤੁਕੀਆਂ ਚੀਜ਼ਾਂ ਸਾਨੂੰ ਜਿਸ ਤਰ੍ਹਾਂ ਜ਼ਿੰਕ ਨੈਨੋ ਖਾਦ ਹੋਰ ਜਿੰਨੇ ਕਿਨਾਂ ਨੇ ਪ੍ਰੋਡਕਟ ਬਣਾਏ ਆ ਕਿਸਾਨੀ ਨੂੰ ਲੁੱਟਣ ਵਾਸਤੇ ਉਹ ਜ਼ਿੰਮੇਵਾਰਾਂ ਦੇ ਉੱਤੇ ਥੋਪੇ ਜਾਂਦੇ ਆ ਸੋ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਸਾਡੇ ਟੋਟਲ ਜਿੰਨੇ ਸਾਡੇ ਕਾਦੀਆਂ ਜਥੇਬੰਦੀ ਦੇ ਜ਼ਿਲ੍ਹੇ ਆ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਅੱਜ ਅਸੀਂ ਮੰਗ ਪੱਤਰ ਦੇਣ ਆਏ ਆ ਕਿ ਜਿਹੜੀਆਂ ਬੇਫਜ਼ੂਲ ਬੇਤੁਕੀਆਂ ਚੀਜ਼ਾਂ ਕਿਸਾਨਾਂ ਨੂੰ ਡੀਪੀ ਦੇ ਨਾਲ ਯੂਰੀ ਦੇ ਨਾਲ ਥੋਪੀਆਂ ਜਾਂਦੀਆਂ ਉਹ ਬੰਦ ਕੀਤੀਆਂ ਜਾਣ ਔਰ ਇਸੇ ਤਰ੍ਹਾਂ ਹੀ ਜਿਹੜੇ ਸਾਡੇ ਖੇਤੀਮਾਨ ਖੇਤੀਬਾੜੀ ਦੇ ਚੀਫ ਆ ਚੀਫ ਜ਼ਿਲ੍ਹੇ ਦੇ ਚੀਫ ਆ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਇਹ ਜਿਹੜੀਆਂ ਬੇਫਜ਼ੂਲ ਬੇਤੁਕੀਆਂ ਬੇ ਬੇ ਲੋੜਾਂ ਬੋਝ ਜਿਹੜਾ ਕਿਸਾਨ ਦੇ ਉੱਤੇ ਪਾਇਆ ਜਾਵੇ ਜਾ ਰਿਹਾ ਉਹਨੂੰ ਬੰਦ ਕੀਤਾ ਜਾਵੇ